ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਦੇ ਨਾਲ ਖੜੇ ਅਸੀਂ ਉਹਨੇ ਬੀਜੀ ਬੋਰਡ ਦੇ ਵਿੱਚ ਬੇਟਾ ਉੱਥੇ ਟਰਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ ਬਿਜ਼ਨਸ ਸੀਗਾ ਪਰ ਅਚਾਨਕ ਹਟੈਕ ਜਿਹੜਾ ਉਹ ਆ ਗਿਆ ਅਜੇ ਉਹਦਾ ਵਿਆਹ ਸੀਗਾ ਕਮਿੰਗ ਫਲਦੀ ਦੇ ਵਿੱਚ ਉਹਨਾਂ ਦੇ ਫਲਦੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਘਰ ਦੇ ਬੱਚਾ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਫਿਰ ਕੁਤਤਲੇ ਰੰਗ ਗਿਆ ਮਨ ਮਹਾਰਾਜ ਕੋਈ ਕੁਝ ਹੋਰ ਕੋਈ ਚੀਜ਼ ਸੀਗਾ ਤਾਂ ਮੈਂ ਅਫਸੋਸ ਕਰਦਾ ਤਦ ਇਹ ਕਿੰਦੇ ਕੇ ਸਭ ਕੁਝ ਠੀਕ ਹੈ ਪਰ ਮੈਂ ਕਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਕੋ ਲੋੜ ਅਸੀਂ ਨਾਲ ਉਹ ਮਾੜਾ ਸੱਚੇ ਮਾਛਾ بیٹے ਨੂੰ ਅਦੇਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚੰਨਾਂ ਤੱਕੇ ਉਹਦੇ ਬਾਪ ਨੂੰ ਭੈਣ ਨੂੰ ਭਰਾ ਨੂੰ ਪੱਤੀ ਪਰਵਾਦ ਨੂੰ ਸਾਡਿਆਂ ਨੂੰ ਕੜ ਦੀ ਕਲਾ ਤੱਕੇ ਤੁਸੀਂ ਸ਼ੌਕਾਂ ਦੇ ਰਿਹਾ ਤੁਸੀਂ ਦੇਸ ਕਰੀ ਗੱਲਬਾਤ ਸਾਬ ਆਏ ਆ ਚਲ ਕੇ ਉਸ ਕਰਨ ਮਤਬ ਬਹੁਤ ਬਹੁਤ ਮਹੱਤਵਪੂਰਨ ਹੈ ਜਿਨ੍ਹਾਂ ਨੇਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਲੈਗ ਬਾਰਡੀ ਲੈਣ ਦੇ ਵਿੱਚ ਕੋਈ ਕੋਰ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜ਼ਰੂਰ ਮਦਦ ਲਈ ਕਦਮ ਚੁੱਕਾਂਗੇ ਕੋਈ ਸਾਡੇ ਨਾਲ ਤੇ ਜਿਹੜਾ ਦਖਾਂਤ ਹੋਇਆ ਮੈਂ ਤੇ ਰੱਬ ਦੀ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਬੈਰੀ ਦੁਸ਼ਮਣ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ। ਭਾਰੀਵਾਲ ਸਾਹਿਬ ਆਏ ਆ ਛੱਡ ਕੇ ਅਫਸੋਸ ਕਰਨ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਡੀ ਲਿਹਾਉਣ ਦੇ ਵਿੱਚ ਕੋਈ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜਰੂਰ ਮਦਦ ਕਰੀਏ ਤੁਹਾਡੀ ਹੈਲਪ ਕਰਾਂਗੇ। ਬਾਕੀ ਡੈੱਡ ਬਡੀ ਜਿਹੜੀ ਆ ਉਹ ਵੀਰਵਾਰ ਉਹਨਾਂ ਦਾ ਟਾਈਮ ਉਹਨਾਂ ਨੇ ਦਿੱਤਾ ਹੈ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪੂਗੀ ਤੇ 4 ਤਰੀਕ ਨੂੰ ਸ਼ਰ ਐਤਵਾਰ ਨੂੰ ਸਾਡੇ ਕੋਲ ਪਹੁੰਚ ਜਾਵੇ। ਬਾਕੀ ਮੈਂ ਤੇ ਇਹਨਾਂ ਕੀ ਕਹਿ ਸਕਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਬੱਚੇ ਜਿੰਨੇ ਵੀ ਬਾਹਰ ਹੋਏ ਨੇ ਉਹਨਾਂ ਦਾ ਪਰਮਾਤਮਾ ਬੇਧ ਪ੍ਰਿਆਹ ਕਰtionਾ ਤੇ ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ। ਤੇ ਇਹ ਇੱਕ ਬਹੁਤ ਨੌਜਵਾਨ ਛੋਟਾ ਵੀ ਹੈ। ਸਭ ਲੋਕਾਂ ਨੇ ਕੱਲ ਦੀ ਸੋਸ਼ਲ ਮੀਡੀਆ ਤੇ ਨਿਊਜ਼ ਦੇਖੀ ਹੈ 29 ਸਾਲ ਦਾ ਜੇਪਾਲ ਸਿੰਘ ਹਾਰਟ ਐਟੈਕ ਦੇ ਨਾਲ ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਬਿਲਕੁਲ ਖੜੇ ਅਸੀਂ ਉਹਦੇ ਬੀਲੀ ਬੋਰਡ ਦੇ ਵਿੱਚ ਬੇਟਾ ਉੱਥੇ ਟਰਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ ਬਿਜ਼ਨਸ ਸੀਗਾ ਉਹਦਾ ਅਚਾਨਕ ਹਾਰਟ ਐਟੈਕ ਜਿਹੜਾ ਉਹ ਆ ਗਿਆ ਅਜੇ ਉਹਦਾ ਵਿਆਹ ਸੀਗਾ ਕਮਿੰਗ ਫਲਦੀ ਦੇ ਵਿੱਚ ਉਹਨਾਂ ਦੇ ਫਲਦੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਕਰਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰ ਲਈ ਫਿਰ ਕੁਦਰਤ ਨੇ ਰੰਗਿਆ ਮਨ ਬਾਦ ਕੋ ਕੁਝ ਹੋਰ ਮਜੂਦ ਸੀਗਾ ਸੋ ਮੈਂ ਅਫਸੋਸ ਕਰ ਰਹਾ ਹਾਂ ਇਸ ਦਾ ਮੇਰੇ ਹਮਕਰਮਤੀ ਸਾਹਿਬ ਨੇ ਡਿਊਟੀ ਲਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਐਨਐਡਆਈ ਨੂੰ ਸਮੱਸਿਆ ਤੋਂ ਉੱਥੇ ਜਾਣਾ ਸੋ ਮੈਂ ਕਿਉਂਕਿ ਆਪਾ ਦੇ ਇਲਾਕੇ ਆ ਆਪਣਾ ਪਿੰਡ ਵੀ ਨਾਲ ਹੈ ਜਿਹੜੇ ਦੇਖ ਲੈ ਇੱਥੋਂ ਤੇ ਮੈਂ ਅਫਸੋਸ ਕਰ ਰਹਾ ਹਾਂ ਹੀ ਐਸਡੀਓ ਸਾਹਿਬ ਦੇ ਨਾਲ ਪਰਿਵਾਰ ਦੇ ਨਾਲ ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਅਸੀਂ ਬਲ ਹਰ ਤਰ੍ਹਾਂ ਦੀ ਮਦਦ ਕਰਨ ਦੇ ਪਿਆਰ ਪਰ ਕਿਉਂਕਿ ਇਹਨਾਂ ਦਾ ਪਰਵਾਦ ਉੱਥੇ ਆਲਦੀ ਸੈਟ ਹੈ ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ ਮਤਲਬ ਇਹਨਾਂ ਨੇ ਇੰਦਕੇ ਸਭ ਕੁਝ ਠੀਕ ਹੈ ਪਰ ਮੈਂ ਕਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਹੈ ਅਸੀਂ ਨਾਲ ਉਹ ਮਾਰਾ ਸੱਚੇ ਬਾਪਾ بیٹے ਨੂੰ ਅਜੇ ਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚੰਨਾਂ ਚ ਰੱਖੇ ਦੇ ਬਾਪ ਨੂੰ ਭੈਣ ਨੂੰ ਭਰਾ ਨੂੰ ਬਾਕੀ ਪਰਿਵਾਰ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਪਿੱਛੇ ਸ਼ੋਕ ਸ਼ਾਂਤੀ ਜਿਹੜੀ ਕਦਰ ਚ ਰੱਖੇ ਮੈਂ ਇਸ ਕਰਦਾ ਹੈ। ਸਿਹਤ ਬਾਡੀ ਦਾ ਹੁੰਦਾ ਦਿੱਤੇ ਸਰਕਾਰ ਨਾ ਮੈਂ ਪੁੱਛਿਆ ਕਹਿੰਦੇ ਕੋਈ ਬਲ ਹੈ ਦੀ ਜੇ ਕੋਈ ਲੋੜ ਪਊ ਤਾਂ ਅਸੀਂ ਖਾ ਜਣ। ਅਸੀਂ ਹਰ ਇੱਕ ਦੀ ਗੱਲ ਇਦਾਂ ਦੀ ਤੇ ਪ੍ਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਵਨ ਉੱਤੇ ਜਿਹਦਾ ਕੋਈ ਵੀ ਉਹਦੀ ਵੀ ਮਤ ਕਰਦੇ। ਪੱਕਾ ਕਿ ਜੇ ਲੋੜ ਪਊਗੀ ਤੇ ਦੱਸਣਗੇ ਆਪਾਂ। ਅਗਰ ਤਾਂ ਕੋਈ ਸਰਕਾਰ ਤੇ ਬਹੁਤ ਸਾਰੀਆਂ ਮੌਕਾ ਉੱਠਾ ਹੋ ਰਹੀਆਂ ਨੇ। ਇਹ ਦਾ ਕਾਰਨ ਪਤਾ ਕਰਨ ਦੀ ਕੀ ਬੜੀ ਦੁਖਦਾਈ ਗੱਲ ਆ ਮੈਂ ਤਾਂ ਬੁੱਲ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ ਅਜੇ ਅਸੀਂ ਗਰਦਾਸਪੁਰ ਤੋਂ ਤੁਰੇ ਆ ਤੇ ਹੁਣੇ ਧੂਦੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਜਦੋਂ ਉਹਨੇ ਉੱਥੋਂ ਕਾਲ ਆਈ ਕਿ ਉਹਦੀ ਡੈਡ ਬਾਡੀ ਬਗੋ ਹਿੰਦੂ ਬੜਾ ਅਫਸੋਸ ਹੈ ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਹਾਲਤ ਸਥਿਤੀ ਬਹੁਤ ਹੀ ਚੰਗੀ ਦੀ ਆਪਣੇ ਬੱਚੇ ਜਿਹੜੇ ਇਹ ਤੇ ਬੱਚਾ ਸੈੱਟ ਸੀਗਾ ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ ਇਹਦਾ 8-2 ਸਾਲ ਦਾ ਆਪਣੇ ਟਰਾਲੇ ਟਰੂਲੇ ਵਧੀਆ ਕੰਮ ਸੀ ਇਹਦਾ ਠੀਕ ਸੀਗਾ ਪਰ ਜਿਹੜੇ ਜਿਹੜੇ ਮੁੰਡੇ ਜਾਦਿਆਂ ਦੀ ਡੈਥ ਹੋ ਗਈ ਉਹ ਜਿਹੜੇ ਨਵੇਂ ਜਾਂਦੇ ਐ ਐਜੂਕੇਸ਼ਨ ਦੇ ਬਾਹਰ ਜਿਹੜਾ ਕੰਮ ਕਰਨ ਜਾਂਦੇ ਇਥੋਂ ਮਾਪੇ ਵਿਚਾਰੇ ਕੋ 2 ਕਿੱਲੇ ਵੇਚਦਾ ਕੋ 3 ਕਿੱਲੇ ਵੇਚਦਾ ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੁਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਹੇ ਮੇਰੇ ਬੱਚੇ ਉੱਥੇ ਐ ਉਹ ਵੀ ਟਰੱਕਿੰਗ ਦਾ ਕੰਮ ਕਰਦੇ ਮੈਨੂੰ ਪਤਾ ਕਿ ਬਹੁਤ ਔਖਾ ਕੰਮ ਐ ਮਿਹਨਤ ਕਰਨੀ 24 ਘੰਟੇ ਸਾਡੇ ਬੱਚੇ ਉੱਥੇ ਕੰਮ ਕਰਦੇ ਥੋੜੇ ਨਵੇਂ ਪਕੇ ਬੱਚੇ ਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਲੋਕਾਂ ਨੇ ਨਾਲ ਡਾਲਣ ਲੱਗੇ ਆ ਤੇ ਉਹਨਾਂ ਨੂੰ ਤਾਂ ਕਿ ਆ ਕੇ ਭੱਜ ਕੇ ਉੱਥੋਂ ਲਾ ਕੇ ਲੈ ਆਉਣੇ ਤੇ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ्रेस ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ ਕਿਉਂਕਿ ਕਰਦੇ ਵਿਚਾਰੇ ਉਹਨੇ ਕਿਸੇ ਦੇ 2 ਕਿੱਲੇ ਵਿੱਚ ਆ ਕਿਨੇ ਕਿੱਲਾ ਵਿੱਚ ਆ ਕਿਨੇ 2.5 ਕਿੱਲੇ 3 ਕਿੱਲੇ ਵਿੱਚ ਕੇ ਭੇਜਿਆ ਉਹਦੇ ਮਨ ਤੇ ਹੁੰਦਾ ਜੰਗ ਜਨਰੇਸ਼ਨ ਆਪਣੀ ਮੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋਂ ਬਾਪਿਆਂ ਦੇ ਪਿਆਰ ਦੇ ਆਸਤਕ ਤੌਰ ਤੇ ਤੰਗੀ ਚਾਹ ਕੇ ਕੱਲਿਆ ਹੁੰਦਾ ਉੱਥੇ ਉਹਨਾਂ ਬੱਲੇ ਜਿਹੜਾ ਉਹ ਨਹੀਂ ਉਹਨਾਂ ਨੂੰ ਮਿਲਦਾ ਜਿੰਨਾ ਉਹ ਸਮਝ ਕੇ ਗਏ ਹੁੰਦੇ ਸੋ ਉੱਥੇ ਵੀ ਜ਼ਿੰਦਗੀ ਕਾਫੀ ਟਫ ਹੈ ਇਸ ਕਰਕੇ ਮੈਨੂੰ ਲੱਗਦਾ ਕਿ ਸਾਡੇ ਬੱਚੇ ਜਿਹੜੇ ਉਹ ਸਟ्रेस ਦੇ ਵਿੱਚ ਨੇ ਜਿਹੜੇ ਹਾਰਟ ਟੈਗ ਆ ਰਹੇ ਇਹ ਤੇ ਦੇਖੋ ਸਾਡਾ ਦੁਖਾਂਤ ਹੈ ਪੰਜਾਬ ਦਾ ਕਿ ਬੱਲੇ ਜਿਹੜਾ 75 ਸਾਲ ਬੀਤ ਗਏ ਜੇ ਸਾਡੇ ਰਾਜ ਕਰਨ ਵਾਲੀਆਂ ਸਰਕਾਰਾਂ ਪਹਿਲਾਂ ਸੋਚਦੀਆਂ ਕਿ ਪੰਜਾਬ ਦੇ ਵਿੱਚ ਨੌਕਰੀਆਂ ਦਾ ਪ੍ਰਬੰਧ ਕੀਤਾ ਜਾਂਦਾ ਤੇ ਛੇ ਦਾ ਇੰਨੇ ਬੱਚੇ ਨਾਮਚਾਦੇ ਜਾਂਦੇ ਉਹਨਾਂ ਅਸੀਂ ਇਸ ਗੱਲ ਤੇ ਲੱਗੇ ਆ ਮਾਨ ਸਾਹਿਬ ਦੀ ਸਰਕਾਰ ਤਿੰਨ ਮਤਲਬ ਏਜੰਡਾ ਤੇ ਕੰਮ ਕਰਦੀ ਆ ਪਰਵਾਸ ਰੋਕਣ ਵਾਸਤੇ ਕਿ ਬੱਚੇ ਬਾਹਰ ਨਾ ਜਾਣ ਇੱਕ ਤੇ ਅਸੀਂ ਸਰਕਾਰੀ ਨੌਕਰੀਆਂ ਦੇਣ ਦੂਜਾ ਅਸੀਂ ਪ੍ਰਾਈਵੇਟ ਸੈਕਟਰ ਜਿਹੜਾ ਇੰਡਸਟਰੀ ਜਿਹੜੀ ਆ ਉਹਨੂੰ ਲੈ ਕੇ ਆ ਦੇ ਵਾਤ ਤੋਂ ਅੱਦ ਕੇ ਵਾਤ ਤੋਂ ਅੱਦ ਇੰਡਸਟਰੀ ਲੱਗੇ ਤੇ ਨੌਕਰੀਆਂ ਮਿਲਣ ਤਿੰਜਾ ਸਾਡਾ ਇਹ ਹੈ ਕਿ ਖੇਤੀ ਪ੍ਰਧਾਨ ਸੂਬਾ ਪੰਜਾਬ ਤੇ ਖੇਤੀ ਜਿਹੜੀ ਆ ਉਹ ਇਸ ਢੰਗ ਨਾਲ ਹੋਵੇ ਕਿ ਖੇਤੀ ਪ੍ਰੋਫਟ ਵਾਲਾ ਧੰਦਾ ਬਣ ਜੇ ਉਹਦਾ ਬੰਦਾ ਇੱਥੇ ਖੇਤੀ ਕਰਕੇ ਆਪਣੀ ਰੋਟੀ ਖਾਵੇ ਉਹਨੂੰ ਬਾਹਰ ਜਾ ਕੇ ਕੋਈ ਸੋਚਣਾ ਨਾ ਕਰੇ ਅਸੀਂ ਇਹਨਾਂ ਤਿੰਨਾਂ ਤੇ ਕੰਮ ਕਰਦੇ ਕਿਉਂਕਿ 75 ਸਾਲਾਂ ਦਾ ਵਿਗੜਿਆ ਇੱਥੇ ਥੋੜਾ ਟਾਈਮ ਲੱਗੂਗਾ ਪਰ ਸਾਡੇ ਜੰਡੇ ਤੇ ਆ ਕੇ ਜਹਾਜ ਉਹ ਚੜ੍ਹ ਤੋਂ ਬੁੜਿਆਂ ਨੂੰ ਰੋਕਿਆ ਜਾਵੇ ਸਾਡੇ ਜੰਡੇ ਤੇ ਆ ਉਹਦੇ ਰੋਕਾਂਗੇ ਧੰਨਵਾਦ